ਪੁਲਿਸ ਨੇ ਫੜ ਲਏ ਚੋਰ। ਬੀਤੇ ਦਿਨੀ ਇੱਕ ਦੁਕਾਨ ਜਿਹੜੀ ਹੈਗੀ ਸੀ, ਜਿੱਥੇ ਮਹਿੰਗੇ ਮੋਬਾਈਲ ਵਿਕਦੇ ਸੀ, ਆਈਫੋਨ ਵਿਕਦੇ ਸੀ, ਉਸ ਦੁਕਾਨ ਨੂੰ ਨਿਸ਼ਾਨਾ ਇਹਨਾਂ ਵੱਲੋਂ ਬਣਾਇਆ ਗਿਆ ਸੀ। ਇੱਕ ਅੱਧੀ ਰਾਤ ਨੂੰ ਮੋਬਾਈਲ ਜਿਹੜੇ ਹੈਗੇ ਚੋਰੀ ਕਰਕੇ ਲੈ ਗਏ ਸੀ। ਉਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਕਿ ਤੁਰੰਤ ਕਾਰਵਾਈ ਕਰਦੇ ਹੋਏ ਹੁਣ ਇਹਨਾਂ ਤਿੰਨ ਨੌਜਵਾਨਾਂ ਨੂੰ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ ਤੇ ਨਾਲ ਦੇ ਨਾਲ ਇਹਨਾਂ ਕੋਲੋਂ ਮਹਿੰਗੇ ਜਿਹੜੇ ਫੋਨ ਰਿਕਵਰ ਕੀਤੇ ਗਏ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ ਕਿ ਨਾਲ ਦੇ ਨਾਲ ਪੁਲਿਸ ਦੇ ਵੱਡੇ ਅਧਿਕਾਰੀ ਜਾਣਕਾਰੀ ਦਿੰਦੇ ਪਏ ਆ ਕਿ ਕੁਝ ਮੋਬਾਈਲ ਇਹਨਾਂ ਨੇ ਆਪਦੇ ਰਿਸ਼ਤੇਦਾਰਾਂ ਕੋਲ ਵੀ ਵੇਚ ਦਿੱਤੇ ਸੀ। ਹੁਣ ਉਹਨਾਂ ਕੋਲੋਂ ਰਿਮਾਂਡ ਲਾ ਕੇ ਜਿਹੜਾ ਹੈਗਾ ਉਹ ਫੋਨ ਜਿਹੜੇ ਰਿਕਵਰ ਕੀਤੇ ਜਾਣਗੇ ਤੇ ਇਹਨਾਂ ਨੂੰ ਸੁੱਟਿਆ ਜਾਏਗਾ ਸਲਾਖਾਂ ਦੇ ਪਿੱਛੇ। ਤੇ ਵੱਡੇ ਗਰੋਹ ਦੀ ਜਿਹੜੀ ਫੜ ਕੇ ਜਿਹੜੀ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਇਸ ਤੋਂ ਬਾਅਦ ਪੁਲਿਸ ਦੇ ਆਲਾ ਅਧਿਕਾਰੀ ਕੀ ਕਹਿ ਰਹੇ ਨੇ, ਬਣੇ ਰਹੋ ਸਾਡੇ Supreme Times ਚੈਨਲ ਦੇ ਨਾਲ।
ਹਾਂਜੀ ਸਰ, ਕੀ ਮਾਮਲਾ ਜੀ ਆਇਆ ਜੀ ਇਹ?
ਇਹ ਮਾਮਲਾ ਜੀ ਸੱਤ ਅੱਠ ਦੀ ਦਰਮਿਆਨੀ ਰਾਤ ਨੂੰ ਸਿੰਘ ਟੈਲੀਕਾਮ ਵੱਲਾ, ਇਹ ਨਿਊ ਫੋਕਲ ਪੁਆਇੰਟ ਦੇ ਨੇੜੇ ਆ ਮਹਿਤਾ ਰੋਡ ਤੇ, ਉੱਥੋਂ ਚੋਰਾਂ ਨੇ ਸੰਨ ਲਾ ਕੇ ਮੋਬਾਈਲਾਂ ਦੀ ਦੁਕਾਨ ਤੋਂ ਮੋਬਾਈਲ ਚੋਰੀ ਕੀਤੇ ਸੀਗੇ। ਉਹਦੇ ਤੇ ਸਾਡੀ ਤਫਤੀਸ਼ ਚੱਲ ਰਹੀ ਸੀਗੀ। ਅਸੀਂ ਦਲਰਾਜ ਸਿੰਘ ਵਾਸੀ ਨਿਊ ਅ, ਦਲੀਪ ਐਵੀਨਿਊ ਅੰਮ੍ਰਿਤਸਰ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਜਿਹੜਾ ਇਕਤਾਲੀ ਨੰਬਰ ਦਰਜ ਕੀਤਾ। ਉਹਦੇ ਵਿੱਚ ਆਪਾਂ ਤਿੰਨ ਦੋਸ਼ੀ, ਇਹਦੇ ਵਿੱਚ ਰਾਜਵਿੰਦਰ ਸਿੰਘ ਰਾਜੂ ਤੇ ਪ੍ਰੇਮ ਸਿੰਘ ਘੁੱਦਾ, ਇਹ ਹੋਠੀਆਂ ਦੇ ਨੇ, ਤੇ ਗੁਰਨਾਮ ਸਿੰਘ ਗਾਮਾ ਜਿਹੜਾ ਆ ਇਹ ਕਿਲ੍ਹਾ ਬਾਬਾ ਜੀਵਨ ਸਿੰਘ ਦਾ। ਇਹਨਾਂ ਨੇ ਰਾਤ ਮਤਲਬ ਚੋਰੀ ਕੀਤੀ ਹੈ, ਤਸਦੀਕ ਹੋਏ ਆ ਔਰ ਇਕਬਾਲ ਵੀ ਕੀਤਾ। ਔਰ ਜਿਨ੍ਹਾਂ ਦੇ ਕੋਲੋਂ ਬਾਰਾਂ ਜਿਹੜੇ ਮਹਿੰਗੇ ਮੋਬਾਈਲ ਆ, ਜਿਨ੍ਹਾਂ ਦੀ ਕੋਈ ਕਾਸਟ ਕਿਸੇ ਦੀ ਵੀਹ ਹਜ਼ਾਰ ਆ, ਕਿਸੇ ਦੀ ਪੱਚੀ ਹਜ਼ਾਰ ਆ, ਕੋਈ ਢਾਈ ਤਿੰਨ ਲੱਖ ਦੇ ਕਰੀਬ, ਚਾਰ ਲੱਖ ਦੇ ਜਿਹੜੇ ਮੋਬਾਈਲ ਸੀਗੇ ਉਹ ਬਰਾਮਦ ਕੀਤੇ ਨੇ, ਨਵੇਂ ਮੋਬਾਈਲ ਆ।
ਟੋਟਲ ਕਿੰਨੇ ਮੋਬਾਈਲ ਚੋਰੀ ਕੀਤੇ ਗਏ?
ਇਹਨਾਂ ਨੇ ਸਤਾਰਾਂ ਮੋਬਾਈਲ ਚੋਰੀ ਕੀਤੇ ਆ ਤੇ ਦੋ ਜਿਹੜੇ ਆ ਛੋਟੇ ਮੋਬਾਈਲ ਆ, ਟੋਟਲ ਉੱਨੀ ਆ।
ਜੀ।
ਉੱਨੀ ਮੋਬਾਈਲ ਆ ਜਿਹੜੇ ਵਿੱਚ ਛੋਟੇ ਮੋਬਾਈਲ ਪਲੱਸ ਦੋ ਜਿਹੜੇ ਜਿਹੜੇ ਬਾਕੀ ਹੋਰ ਤਿੰਨ ਮੋਬਾਈਲ ਆ, ਉਹ ਬਰਾਮਦਗੀ ਇਹਨਾਂ ਕੋਲ ਹੋਣ ਵਾਲੀ ਆ। ਉਹ ਇਹਨਾਂ ਆਪਣੇ ਰਿਸ਼ਤੇਦਾਰਾਂ ਨੂੰ ਅੱਗੇ ਪਿੱਛੇ ਜਿੱਥੇ ਦਿੱਤੇ ਆ, ਉਹਨਾਂ ਨੂੰ ਵੀ ਲਿਆ ਕੇ ਜੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹਨਾਂ ਦਾ ਰਿਮਾਂਡ ਲੈਂਦੇ ਆ। ਰਿਮਾਂਡ ਲੈਣ ਤੋਂ ਬਾਅਦ ਜਿਹੜੀ ਉਹ ਵੀ ਰਿਕਵਰੀ ਜਿਹੜੀ ਉਹ ਕਰ ਲਈ ਜਾਊ।
ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ?
ਅਸੀਂ ਇਹਦੇ ਤੇ ਤਫਤੀਸ਼ ਕਰ ਰਹੇ ਹਾਂ ਅਜੇ ਅਜੇ ਹਾਰਡਲੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ ਤੇ ਜਦੋਂ ਵੀ ਉਹ ਕੋਈ ਵੀ ਗੱਲ ਸਾਹਮਣੇ ਆਊਗੀ, ਆਪਦੇ ਧਿਆਨ ਦੇ ਵਿੱਚ ਲਿਆਂਦੀ ਜਾਊਗੀ।
ਇਹ ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਹੈਗੇ?
ਇਹ ਨਸ਼ਾ ਜਿਹੜਾ ਇਹਨਾਂ ਤੋਂ ਹੁਣ ਤੱਕ ਇੱਕ ਬੰਦੇ ਦਾ ਲੱਗਦਾ ਹੈ ਕਿ ਉਹ ਨਸ਼ਈ ਆ, ਦੇਖਣ ਨੂੰ ਲੱਗਦਾ ਆ। ਬਾਕੀ ਹੁਣ ਸਾਡੇ ਕੋਲ ਰਿਮਾਂਡ ਤੇ ਰਹਿਣਗੇ, ਫਿਰ ਪਤਾ ਲੱਗੂਗਾ ਕਿ ਨਸ਼ੇ ਦੇ ਆਦੀ ਆ ਜਾਂ ਕੀ ਨੇ।
ਇੱਕ ਆਟੋ ਦੀ ਵੀ ਗੱਲ ਕੀਤੀ ਗਈ ਆ ਬਾਹਰ ਖੜਾ, ਉਹਦਾ ਕੀ ਮਸਲਾ?
ਆਟੋ ਰਿਕਵਰ ਕੀਤਾ ਜੀ। ਰਾਜਵਿੰਦਰ ਸਿੰਘ ਰਾਜੂ ਜਿਹੜਾ ਇਹ ਆਟੋ ਤੇ ਚੋਰੀ ਕਰਨ ਵਾਸਤੇ ਆਏ ਸੀਗੇ। ਉਹ ਆਟੋ ਵੀ ਹਥੌੜਾ ਔਰ ਇੱਕ ਇਹਨਾਂ ਕੋਲ ਜਿਹੜਾ ਛੈਣੀ ਸੱਬਲ ਸੀਗੀ, ਉਹ ਵੀ ਬਰਾਮਦ ਕੀਤੇ ਗਏ ਨੇ।
ਸਰ, ਉਹ ਜਿਹੜੇ ਆਟੋ ਆ, ਇਹ ਇਹ ਚਲਾਉਂਦੇ ਸੀਗੇ ਕਿ ਆਟੋ ਵੀ ਚੋਰੀ ਦਾ?
ਇਹ ਅਜੇ ਤਸਦੀਕ ਕਰਾਂਗੇ ਜੀ। ਆਟੋ ਦੇ ਪੇਪਰ ਪੂਪਰ ਚੈੱਕ ਕਰ ਰਹੇ ਆ ਆਪਾਂ, ਆਰਟੀਓ ਦਫ਼ਤਰ ਤੋਂ ਵੀ ਸਾਰਾ ਕੁਝ ਕਲੀਅਰ ਕਰ ਲਾਂਗੇ। ਜੋ ਵੀ ਹੋਊਗਾ ਉਹਦੇ ਵਿੱਚ ਆਪਾਂ ਜਿਹੜੀ ਅੱਗੋਂ ਨੈਕਸਟ।
ਨਹੀਂ, ਮੁੱਢਲੀ ਜਾਂਚ ਕੁਝ ਦੱਸ ਰਹੇ ਆ ਕਿ ਉਹ ਆਪਣਾ ਸੀ ਜਾਂ ਕਿੱਦਾਂ?
ਉਹ ਅਜੇ ਤੇ ਇਹ ਆਪਣਾ ਦੱਸ ਰਹੇ ਨੇ, ਅੱਗੇ ਜੇ ਉਹਦੇ ਤੋਂ ਕੋਈ ਪੇਪਰਾਂ ਤੋਂ ਕੋਈ ਇੱਧਰ ਉੱਧਰ ਦੀ ਕੋਈ ਗੁੰਝਲ ਹੋਈ, ਉਹ ਸਾਰਾ ਕੁਝ ਜਿਹੜਾ ਕਲੀਅਰ ਜਿਹੜਾ ਕਰ ਲਿਆ ਜਾਊਗਾ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜਿਹਦੇ 'ਚ।